ਪ੍ਰਾਇਮਰੀ ਅਤੇ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕੀੜੀਆਂ ਵਾਲਾ ਦੇ ਵਿੱਚ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੇ ਵੀਰ, ਮੇਰੀਆਂ ਭੈਣਾਂ, ਸਰਪੰਚ ਸਾਹਿਬ, ਸਰਪੰਚ ਸਾਹਿਬਾ, ਸਿੱਖਿਆ ਕੋਆਰਡੀਨੇਟਰ ਸੁਰਿੰਦਰ ਵੀਰ ਜੀ, ਹਰਮੰਦਰ ਵੀਰ ਜੀ, ਅਲਕਾ ਜੀ, ਪੂਰੀ ਪੰਚਾਇਤ, ਪ੍ਰਿੰਸੀਪਲ ਸਰ, ਟੀਚਰ ਸਾਹਿਬਾਨ, ਜਿੰਨੇ ਵੀ ਇੱਥੇ ਵਰਕਰ ਸਾਹਿਬਾਨ ਪਹੁੰਚੇ ਨੇ ਤੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਦੀ ਜਿਹੜੀ ਇੱਕ ਪੂਰੀ ਪੰਜਾਬ ਦੇ ਵਿੱਚ ਮੁਹਿੰਮ ਚੱਲ ਰਹੀ ਹੈ, ਉਹਦਾ ਹਿੱਸਾ ਇਹ ਸਕੂਲ ਵੀ ਹੈ। ਜਦੋਂ ਆਪਾਂ ਗੱਲ ਕਰੀਏ ਸਿੱਖਿਆ ਦੀ, ਬੱਚਿਆਂ ਦਾ ਬਚਪਨ ਤੋਂ ਲੈ ਕੇ ਆਪਦੇ ਪੈਰਾਂ ਤੇ ਖੜੇ ਹੋਣ ਦੀ ਜ਼ਿੰਮੇਵਾਰੀ ਪੂਰੀ ਸਕੂਲ ਦੀ ਹੁੰਦੀ ਹੈ। ਉਹਨਾਂ ਦੀ ਨੀਂਹ ਮਜ਼ਬੂਤ ਕਰਨੀ ਸਕੂਲ ਦੀ ਇੱਕ ਜ਼ਿੰਮੇਵਾਰੀ ਹੈ। ਇੱਥੇ ਜਦੋਂ ਸਕੂਲ ਦੇ ਇਨਫਰਾਸਟ੍ਰਕਚਰ ਦੀ ਗੱਲ ਹੁੰਦੀ ਹੈ ਤੇ ਮੇਰਾ ਇਹ ਮੰਨਣਾ ਹੈ, ਸਕੂਲ ਦੀ ਨੀਂਹ ਉਦੋਂ ਹੀ ਮਜ਼ਬੂਤ ਹੁੰਦੀ ਹੈ ਜਦੋਂ ਇੱਥੋਂ ਦੇ ਗੁਰੂ, ਪ੍ਰਿੰਸੀਪਲ ਸਰ, ਬੱਚੇ ਇਸ ਸਕੂਲ ਦੇ ਵਿੱਚ ਇੰਨਾ ਯੋਗਦਾਨ ਪਾਵੇ ਕਿ ਉਹਨਾਂ ਦਾ ਬਚਪਨ ਦਾ ਸਫ਼ਰ, ਉਹਨਾਂ ਦਾ ਸੋਹਣਾ ਭਵਿੱਖ ਆਪਣੇ ਆਪ ਬਣਨਾ ਸ਼ੁਰੂ ਹੋ ਜਾਵੇ। ਮੈਂ MLA ਸਾਹਿਬ ਨਾਲ ਇਸ ਕਰਕੇ ਸਾਰੀ ਥਾਂ ਜਾ ਰਹੀ ਹਾਂ ਕਿਉਂਕਿ ਮੈਂ ਸਿੱਖਿਆ ਨਾਲ ਬਹੁਤ ਜੁੜੀ ਹਾਂ ਤੇ ਮੈਨੂੰ ਚੰਗਾ ਲੱਗਦਾ ਹੈ ਕਿ ਜਦੋਂ ਆਪਾਂ ਆਪਦੇ ਬੱਚਿਆਂ ਨੂੰ ਸਮਾਜ ਦੇ ਵਿੱਚ ਇਹ ਦੱਸਾਂਗੇ, ਛੋਟੇ ਬੱਚਿਆਂ ਤੋਂ ਲੈ ਕੇ ਵੱਡੇ, ਕਿ ਆਪਾਂ ਨੂੰ ਉੱਠਣਾ, ਬੈਠਣਾ, ਗੱਲ ਕਰਨਾ, ਲਿਖਣਾ, ਪੜ੍ਹਨਾ, ਇੱਕ ਚੰਗੇ ਸਮਾਜ ਨੂੰ ਕਿਵੇਂ ਸਿਰਜਣਾ ਹੈ, ਉਹਦੇ ਵਿੱਚ ਗੁਰੂਆਂ ਦੀ ਤੇ ਮਾਤਾ ਪਿਤਾ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਤੇ ਇਹ ਚੀਜ਼ ਇੱਥੇ ਹੀ ਸਿੱਖ ਸਕਦੇ ਨੇ। ਜਦੋਂ ਅਸੀਂ ਐਂਟਰ ਕੀਤਾ, ਸਭ ਟੀਚਰਸ ਨੇ ਇੱਕ ਤਰ੍ਹਾਂ ਦੀ ਯੂਨੀਫਾਰਮਸ ਪਾਈ ਸੀ। ਬੜਾ ਵਧੀਆ ਲੱਗਦਾ ਹੈ ਕਿ ਆਪਾਂ ਜਦੋਂ ਡਿਸਪਲਿਨ 'ਚ ਰਵਾਂਗੇ ਤੇ ਬੱਚੇ ਆਟੋਮੈਟਿਕਲੀ ਡਿਸਪਲਿਨ 'ਚ ਰਹਿਣਗੇ। ਇਹ ਬਹੁਤ ਵਧੀਆ ਖਾਸੀਅਤ ਹੈ।
ਔਰ ਮੈਂ ਮੇਰੇ ਬੱਚਿਆਂ ਨੂੰ, ਮੇਰੇ ਵੀਰਾਂ ਨੂੰ ਇਹ ਗੱਲ ਕਵਾਂਗੀ ਕਿ ਆਪਦੇ ਆਪ ਨੂੰ ਇੰਨਾ ਆਪਾਂ ਸਕਸ਼ਮ ਬਣਾਈਏ ਕਿ ਕੋਈ ਵੀ ਮੁਸੀਬਤ ਆਪਣੇ ਪਰਿਵਾਰਾਂ ਤੇ ਵੀ ਆਵੇ, ਆਪਾਂ ਕਦੀ ਹਾਰ ਨਾ ਮੰਨੀਏ। ਮੈਂ 2-3 ਦਿਨ ਪਹਿਲਾਂ ਦੀ ਇੱਕ ਐਗਜ਼ਾਮਪਲ ਦੇਵਾਂਗੀ ਕਿ UPSC ਜਦੋਂ IAS ਅਫਸਰ ਬਣਦੇ ਨੇ, ਉਹਦਾ ਰਿਜ਼ਲਟ ਆਇਆ, ਸ਼ਾਇਦ ਤੁਸੀਂ ਵੀ ਪੜ੍ਹਿਆ ਹੋਣਾ ਹੈ। ਇੱਕ ਫੀਮੇਲ IAS officer ਬਣੀ ਹੈ, ਆਲ ਇੰਡੀਆ ਰੈਂਕ ਉਹਦਾ 45ਵਾਂ ਹੈ। ਉਹਨੇ 17 ਦਿਨ ਪਹਿਲਾਂ ਆਪ ਇੱਕ ਬੱਚੇ ਨੂੰ ਜਨਮ ਦਿੱਤਾ ਤੇ 17 ਦਿਨ ਬਾਅਦ ਉਹ ਪੇਪਰ ਦੇਣ ਗਈ ਤੇ ਆਲ ਇੰਡੀਆ ਰੈਂਕ 45ਵਾਂ ਸੀ। ਪੂਰੇ ਇੰਡੀਆ ਦਾ ਪੇਪਰ ਕੱਢਿਆ, ਉਹ ਵੀ ਸਭ ਤੋਂ ਔਖਾ ਪੇਪਰ ਹੈ। ਤੇ ਹਿੰਮਤ ਵੇਖੋ, ਇਹ ਜਦੋਂ ਜਜ਼ਬਾ ਮਨ ਦੇ ਵਿੱਚ ਆ ਜਾਂਦਾ ਤੇ ਕਿਸੇ ਦੀ ਤਾਕਤ ਨਹੀਂ, ਕੋਈ ਵੀ ਹਾਲਾਤ ਹੋਵੇ। ਤੇ ਦੂਜੀ ਇੱਕ ਐਗਜ਼ਾਮਪਲ ਮੇਰੇ ਵੀਰਾਂ ਵਾਸਤੇ, ਆਲ ਇੰਡੀਆ ਰੈਂਕ 551 ਵਾ। ਉਹਨਾਂ ਨੇ ਕਿਉਂ ਇਹ ਲਾਈਨ ਚੁਣੀ ਕਿ ਇੱਕ ਵਾਰੀ ਉਹਨਾਂ ਦਾ ਫੋਨ ਚੋਰੀ ਹੋ ਗਿਆ, ਉਹ ਕਿਤੇ ਥਾਣੇ ਲਿਖਵਾਉਣ ਗਏ ਹੋਣੇ, ਉਹਨਾਂ ਨੇ FIR ਨਹੀਂ ਕੀਤੀ। ਉਹ ਕਹਿੰਦੇ ਮੈਂ ਇੱਕ ਦਿਨ ਇਹ ਬਣ ਕੇ ਵਿਖਾਵਾਂਗੇ ਕਿ ਤੁਸੀਂ ਵੀ ਹੈਰਾਨ ਹੋ ਜਾਓਗੇ। ਤੇ ਉਹ ਅੱਜ ਉਹਨਾਂ ਦਾ ਰਿਜ਼ਲਟ ਆਇਆ ਤੇ ਉਹ IPS ਹੈ, 551ਵਾਂ ਰੈਂਕ ਹੈ। ਇਹ ਆਪਦੀ ਕਮਜ਼ੋਰੀ ਨੂੰ ਉਹਨਾਂ ਨੇ ਤਾਕਤ ਬਣਾ ਲਿਆ ਕਿ ਮੈਂ ਵੀ ਬਣ ਕੇ ਦਿਖਾਵਾਂਗਾ। ਮੈਂ ਸਾਰੇ ਮਾਤਾ ਪਿਤਾ ਨੂੰ ਇਹੀ ਅਪੀਲ ਕਰਦੀ ਹਾਂ ਕਿ ਬਹੁਤ ਸੋਹਣਾ ਪਿੰਡ, ਬਹੁਤ ਸੋਹਣਾ ਸਕੂਲ ਹੈ, ਇੰਨੇ ਭਾਈਚਾਰੇ ਨਾਲ ਸਾਰੇ ਰਹੇ, ਮੈਂ ਵੇਖ ਰਹੀ ਹਾਂ ਕੋਈ ਕਿਸੇ ਨਾਲ ਮਤਭੇਦ ਨਹੀਂ। ਜਦੋਂ ਵਿਕਾਸ ਦੀ ਗੱਲ ਆਉਂਦੀ, ਹੁਣੇ ਸਰਪੰਚ ਸਾਹਿਬ ਕਹਿ ਰਹੇ ਸੀ ਕਿ ਬਸ ਸਾਨੂੰ ਇੱਕ ਵਿਕਾਸ ਕਰਾਉਣਾ ਹੈ, ਜਿਵੇਂ ਮਰਜ਼ੀ ਕਰਕੇ, ਕੋਈ ਵੀ ਕੰਮ ਅਸੀਂ ਰੋਕਣਾ ਨਹੀਂ। ਇਹ ਹੁੰਦਾ ਹੈ ਜਜ਼ਬਾ। ਤੇ ਜਿਹੜੇ ਪਿੰਡ ਦੇ ਵਿੱਚ ਭੈਣਾਂ ਅੱਗੇ ਹੋਣਗੀਆਂ, ਉੱਥੇ ਮੈਂ ਸੋਚਦੀ ਹਾਂ ਕਿ ਪ੍ਰੋਗਰੈਸ ਕਿਤੇ ਰੋਕ ਹੀ ਨਹੀਂ ਸਕਦੀ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਸੀਂ ਕੰਮ ਕਰਵਾਉਣਾ ਕਿਵੇਂ ਹੈ। ਸਿਰਫ ਆਪਾਂ ਆਪਦੇ ਬੱਚਿਆਂ ਨੂੰ ਪੜ੍ਹਾਈ ਕਰਵਾਈਏ ਔਰ ਸਿੱਖਿਆ ਦੇ ਨਾਲ ਨਾਲ ਸਕੂਲ ਦੀ ਵੀ ਜ਼ਿੰਮੇਵਾਰੀ ਹੈ, ਮਾਤਾ ਪਿਤਾ ਦੀ ਵੀ ਜ਼ਿੰਮੇਵਾਰੀ ਹੈ ਕਿ ਬੱਚਿਆਂ ਨੂੰ ਦੱਸੀਏ ਕਿ ਕੀ ਸਹੀ ਹੈ, ਕੀ ਗਲਤ ਹੈ। ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਕੂਲ ਵਿਜ਼ਿਟ ਕਰ ਰਹੇ ਹਾਂ। ਮੈਨੂੰ ਨਹੀਂ ਲੱਗਦਾ ਕਿ ਕੋਈ ਲੰਬੀ ਕੋਈ ਡਿਮਾਂਡ ਆਈ ਹੋਵੇ। ਅੱਜ ਵੀ ਜਿਹੜੀ ਡਿਮਾਂਡ ਹੈ ਕੋਈ ਵੱਡੀ ਨਹੀਂ। ਤੁਸੀਂ ਵੇਖ ਸਕਦੇ ਹੋ, ਆਪਦੀ ਅੱਖਾਂ ਨਾਲ ਵੇਖ ਸਕਦੇ ਹੋ ਕਿੰਨੀ ਗ੍ਰਾਂਟਸ ਆ ਰਹੀਆਂ ਨੇ।
ਸਕੂਲ ਦੇ ਵਿੱਚ ਇੰਟਰੈਕਟਿਵ ਪੈਨਲਸ, ਜਿਹੜਾ ਆਰਟੀਫੀਸ਼ੀਅਲ ਇੰਟੈਲੀਜੈਂਸ AI, ਉਹਦੇ ਨਾਲ ਤੁਸੀਂ ਗੱਲ ਕਰਕੇ ਕੋਈ ਵੀ ਸਵਾਲ ਪੁੱਛੋ, ਪੂਰੇ ਵਰਲਡ ਦਾ ਕੋਈ ਵੀ ਸਵਾਲ ਪੁੱਛੋ, ਕੋਈ ਯੂਨੀਵਰਸ ਦਾ, ਉੱਤੇ ਸਪੇਸ ਦਾ ਕੋਈ ਸਵਾਲ ਪੁੱਛੋ, ਉਹਨੇ ਜਵਾਬ ਆਪੇ ਦੇਣਾ ਹੈ। ਸੋਚੋ, ਬੱਚੇ ਕਿੰਨੇ ਸ਼ਬਦਾਂ ਤੋਂ ਵਾਕਫ ਹੋਣਗੇ ਕਿ ਹਾਂ, ਇਹ ਚੀਜ਼ ਵੀ ਹੁੰਦੀ ਹੈ। ਸਿਰਫ ਆਪਦੇ ਦਾਇਰੇ 'ਚ ਰਹਿ ਕੇ ਨਹੀਂ, ਆਪ ਉੱਥੋਂ ਵੀ ਬਾਹਰ ਨਿਕਲ ਕੇ ਉਹ ਸੋਚਣਗੇ ਕਿ ਦੁਨੀਆ ਬਹੁਤ ਵੱਡੀ ਹੈ।